ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਬਾਹਾਂ ਦੀ ਕਟਾਈ ਤੇ। ਬਾਹਾਂ ਦੀ ਕਟਾਈ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ। ਪਹਿਲਾਂ ਤੁਸੀਂ ਵੀਡੀਓ ਦੇਖੀ ਹੋਊਗੀ, ਆਪਾਂ ਨੇ ਇਹਦੇ ਨਾਲ ਦੀ ਸ਼ਰਟ ਦੀ ਜਿਹੜੀ ਕਟਾਈ ਆ ਨਾ ਉਹ ਕੀਤੀ ਸੀ ਪੱਲਿਆਂ ਦੀ, ਤੇ ਆਪਾਂ ਬਾਹਾਂ ਦੀ ਕਟਾਈ ਹੁਣ ਸੈਕੰਡ ਅਪਲੋਡ ਕੀਤੀ ਹੈਗੀ। ਤੇ ਆਪਾਂ ਤੁਹਾਨੂੰ ਹੁਣ ਦਿਖਾਉਂਦੇ ਆ ਵੀ ਬਾਹਾਂ ਦੀ ਕਟਾਈ ਆਪਾਂ ਨੇ ਕਿਸ ਤਰ੍ਹਾਂ ਕਰਨੀ ਆ। ਇਹ ਨਾਲੋਂ ਕੱਪੜਾ ਲਿਆ ਹੋਇਆ ਸੀਗਾ ਨਾ, ਉਹ ਆਪਾਂ ਨੇ ਰੱਖਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਨੇ ਮਾਰਕਿੰਗ ਕਰ ਲਈ ਹੈ ਇਹਦੀ। ਹੁਣ ਆਪਾਂ ਇੱਥੋਂ ਕੱਟ ਕਰ ਦਾਂਗੇ। ਲੈਂਥ ਤੁਸੀਂ ਆਪਣੇ ਅਕੋਰਡਿੰਗ ਲਗਾ ਸਕਦੇ ਹੋ ਜਿੰਨੀ ਤੁਸੀਂ ਪਾਉਣੀ ਆ। ਠੀਕ ਹੈ ਜੀ, ਇੱਥੋਂ ਆਪਾਂ ਕੱਪੜਾ ਕੱਟ ਕਰ ਦਾਂਗੇ। ਇਹਦੇ ਫਲਾਵਰ ਆਪਾਂ ਪਹਿਲਾਂ ਸੈੱਟ ਕਰ ਲਾਂਗੇ, ਘੁਮਾ ਲਾਂਗੇ ਇਸ ਤਰ੍ਹਾਂ ਪੱਲਿਆਂ ਨੂੰ। ਹਾਂਜੀ ਦੋਸਤੋ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਇਹਦੇ ਵਿੱਚ ਜੋੜ ਪਊਗਾ ਬਾਹਾਂ ਦੇ ਵਿੱਚ। ਠੀਕ ਹੈ ਜੀ, ਹੁਣ ਆਪਾਂ ਜੋੜ ਪਾਵਾਂਗੇ। ਆਪਾਂ ਨੇ ਇਸ ਤਰ੍ਹਾਂ ਡਬਲ ਨੇ ਜਿਹੜੀਆਂ ਬਾਹਾਂ ਫੋਲਡ ਕਰਕੇ ਰੱਖ ਲਈਆਂ ਨੇ, ਤੇ ਜਿੰਨਾ ਇਹਦੇ ਵਿੱਚ ਜੋੜ ਪਾਉਣਾ ਓਨਾ ਆਪਾਂ ਨੇ ਰੱਖ ਲਿਆ। ਤੇ ਤੁਸੀਂ ਆਪਾਂ ਇਸ ਤਰ੍ਹਾਂ ਨਾ ਕਾਟ ਪਾਵਾਂਗੇ ਜਦੋਂ ਦੇਖ ਸਕਦੇ ਹੋ ਤੁਸੀਂ ਸਾਢੇ ਦਸ ਇੰਚ ਆਪਣੇ ਕੋਲੇ ਮੋਢਾ ਇਸ ਤਰ੍ਹਾਂ ਹੈਗਾ ਆ, ਵੀ ਵਿੱਚ ਮਾਰਜਨ ਦੇ ਲਈ ਵੀ ਹੈਗਾ। ਠੀਕ ਹੈ ਜੀ, ਤਾਂ ਆਪਾਂ ਨੇ ਹੁਣ ਇੱਥੇ ਜੋੜ ਪਾਉਣਾਗਾ। ਇਹ ਜੋੜ ਆ ਜਿਹੜਾ ਬੈਕ ਸਾਈਡ ਤੇ ਆਊਗਾ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਨਾ ਡਬਲ ਜਿੰਨੀਆਂ ਜਿੰਨਾ ਆਪਾਂ ਨੂੰ ਜੋੜ ਪਾਉਣ ਦੇ ਲਈ ਕੱਪੜਾ ਚਾਹੀਦਾ ਨਾ, ਓਨਾ ਆਪਾਂ ਨੇ ਇੱਥੇ ਸੈੱਟ ਕਰਕੇ ਰੱਖ ਲੈਣਾ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਆਪਾਂ ਨੇ ਨਾ ਵਧਾ ਕੇ ਥੋੜਾ ਜਿਹਾ ਉੱਪਰ ਰੱਖਣਾਗਾ ਕੱਪੜਾ, ਵੀ ਜਦੋਂ ਸਿਲਾਈ ਲੱਗੇ ਤਾਂ ਘਟੇ ਨਾ। ਠੀਕ ਹੈ ਜੀ, ਇਸ ਤਰ੍ਹਾਂ ਜਿੰਨੀ ਸਿਲਾਈ ਲਗਾਉਣੀ ਹੈ ਨਾ ਆਪਾਂ ਨੇ ਓਨਾ ਵਧਾ ਕੇ ਉੱਪਰ ਰੱਖ ਦੇਣਾ। ਤੋਂ ਆਪਾਂ ਇਹ ਲੀਰਾਂ ਨੇ ਜਿਹੜੀਆਂ ਲਈਆਂ ਨੇ ਨਾ ਜੋੜ ਪਾਉਣ ਦੇ ਲਈ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਵਿਚਾਲਿਓਂ ਕੱਟ ਲਾਂਗੇ। ਠੀਕ ਹੈ ਜੀ, ਤੇ ਹੁਣ ਜਿੱਧਰਲੀ ਸਾਈਡ ਨੂੰ ਆਪਾਂ ਨੇ ਨਾ ਇਹ ਫਲਾਵਰ ਪਹਿਲਾਂ ਕੀਤੇ ਹੋਏ ਨੇ, ਦੇਖ ਸਕਦੇ ਹੋ ਤੁਸੀਂ, ਉੱਪਰਲੀ ਸਾਈਡ ਨੂੰ ਆਪਾਂ ਨੇ ਇਸ ਤਰ੍ਹਾਂ ਫਲਾਵਰ ਨੇ ਜਿਹੜੇ ਕਰ ਲੈਣੇ ਨੇ, ਜਿਵੇਂ ਆਪਾਂ ਬਾਂਹ ਦੇ ਰੱਖੇ ਹੋਏ ਨੇ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਜੋੜ ਲੱਗ ਜੂਗਾ। ਠੀਕ ਹੈ ਜੀ, ਤਾਂ ਹੁਣ ਆਪਾਂ ਨੇ ਇੱਥੇ ਕਾਟਾਂ ਪਾਉਣੀਆਂ ਨੇ। ਜਿਹੜੀ ਕਾਟ ਪਾਉਣੀ ਆ ਆਪਾਂ ਨੇ ਉਹ ਤਿੰਨ ਇੰਚ ਤੇ ਮਾਰਕ ਕਰ ਲੈਣਾ। ਠੀਕ ਹੈ ਜੀ, ਇਸ ਤਰ੍ਹਾਂ ਤਿੰਨ ਇੰਚ ਤੇ ਮਾਰਕ ਕਰ ਲੈਣਾ। ਦੋ ਇੰਚ ਛੱਡ ਕੇ ਆਪਾਂ ਇੱਥੋਂ ਕਾਟ ਪਾਉਣੀ ਸ਼ੁਰੂ ਕਰਾਂਗੇ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਨਾ ਕਾਟ ਪਾ ਦੇਣੀ ਹੈ। ਮਾਰਕ ਕਰਾਂਗੇ ਪਹਿਲਾਂ ਸਾਢੇ ਪੰਜ ਇੰਚ ਤੇ। ਠੀਕ ਹੈ ਜੀ, ਤੇ ਡੇਢ ਇੰਚ ਆਪਾਂ ਇੱਥੇ ਐਕਸਟਰਾ ਲਵਾਂਗੇ। ਇਸ ਤਰ੍ਹਾਂ ਆਪਾਂ ਮਿਲਾ ਦਾਂਗੇ ਮਾਰਕ ਨੂੰ, ਜਿਹੜਾ ਮਾਰਜਨ ਵਾਲਾ ਲਿਆ ਹੋਇਆ। ਠੀਕ ਹੈ ਜੀ, ਤੇ ਇੱਥੋਂ ਆਪਾਂ ਨੇ ਮੋਢਾ ਰੱਖਣਾ ਨੌ ਇੰਚ ਦਾ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਮਿਲਾ ਦੇਣਾ ਇਹਨੂੰ ਵੀ। ਠੀਕ ਹੈ ਜੀ, ਤੇ ਹੁਣ ਆਪਾਂ ਇੱਥੇ ਕਾਟ ਪਾਉਣੀ ਸ਼ੁਰੂ ਕਰਾਂਗੇ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਕਾਟ ਪਾ ਦੇਣੀ ਆ।
ਠੀਕ ਹੈ ਜੀ, ਕਾਟ ਆਪਾਂ ਨੇ ਪਾ ਦਿੱਤੀ ਆ ਤੇ ਇਧਰਲੀ ਸਾਈਡ ਤੋਂ ਵੀ ਆਪਾਂ ਵਾਧੂ ਕੱਪੜਾ ਲਾ ਦਾਂਗੇ। ਠੀਕ ਹੈ ਜੀ, ਹੁਣ ਜਿਹੜੀ ਆਪਾਂ ਨੇ ਕਾਟ ਪਾਉਣੀ ਹੈ ਫਰੰਟ ਕਾਟ, ਉਹ ਤੁਸੀਂ ਦੇਖੋ ਵੀ ਕਿਵੇਂ ਪਾਉਣੀ ਹੈ ਆਪਾਂ ਨੇ। ਪਹਿਲਾਂ ਆਪਾਂ ਇੱਥੇ ਟੱਕ ਲਗਾਵਾਂਗੇ, ਉਹ ਬੈਕ ਸਾਈਡ ਤੇ ਪਾਉਣੀ ਹੈ ਆਪਾਂ ਨੇ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਬਾਂਹ ਨੂੰ ਘੁਮਾ ਲੈਣਾ। ਇਸ ਤਰ੍ਹਾਂ ਆਪਾਂ ਨੇ ਇੱਕ ਇੰਚ ਦੀ ਇਹ ਕਾਟ ਆ ਜਿਹੜੀ ਪਾਉਣੀ ਆ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਸ ਤਰ੍ਹਾਂ ਇਹ ਕਾਟ ਆਪਾਂ ਨੇ ਇੱਥੋਂ ਤੋਂ ਸ਼ੁਰੂ ਨਹੀਂ ਕਰਨੀ ਹੈਗੀ, ਜਿੰਨਾ ਆਪਾਂ ਨੇ ਮੋਢਾ ਰੱਖਿਆ ਹੋਇਆ ਨਾ, ਮਾਰਕ ਕੀਤਾ ਹੈ, ਦੇਖ ਸਕਦੇ ਹੋ ਤੁਸੀਂ, ਉੱਥੋਂ ਆਪਾਂ ਨੇ ਕਾਟ ਆ ਜਿਹੜੀ ਪਾਉਣੀ ਸ਼ੁਰੂ ਕਰਨੀ ਆ ਤੇ ਇੱਥੇ ਤੱਕ ਆਪਾਂ ਨੇ ਘਟਾ ਦੇਣੀ ਆ, ਜ਼ਿਆਦਾ ਅੱਗੇ ਤੱਕ ਨਹੀਂ ਲੈ ਕੇ ਜਾਣੀ ਹੈਗੀ। ਤੇ ਇੱਕ ਇੰਚ ਦੀ ਆਪਾਂ ਨੇ ਇਹ ਕਾਟ ਪਾਉਣੀ ਆ, ਉੱਪਰਲੇ ਪੱਲਿਆਂ ਦੇ ਵਿੱਚ ਹੀ ਪਾਵਾਂਗੇ ਜਿਨ੍ਹਾਂ ਦੇ ਵਿੱਚ ਜੋੜ ਨਹੀਂ ਹੈਗਾ। ਠੀਕ ਹੈ ਜੀ, ਇਹ ਫਰੰਟ ਕਾਟ ਪਊਗੀ। ਬਹੁਤ ਹੀ ਆਸਾਨੀ ਦੇ ਨਾਲ ਆਪਾਂ ਇਸ ਤਰ੍ਹਾਂ ਕਾਟ ਆ ਜਿਹੜੀ ਪਾ ਸਕਦੇ ਹਾਂ, ਦੇਖ ਸਕਦੇ ਹੋ ਤੁਸੀਂ, ਕਾਟ ਪਾ ਦਿੱਤੀ ਆ। ਜੇ ਤੁਹਾਨੂੰ ਇਹ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ ਹੋਵੇ ਨਾ, ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।